ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀ ਔਰ ਬਾਹਰੋਂ ਆਏ ਮੇਰੇ ਵੀਰ ਤੇ ਭੈਣਾਂ, ਅਸੀਂ ਆਪ ਜੀ ਨੂੰ ਇੱਕ ਸੰਦੇਸ਼ ਦੇਣ ਵਾਸਤੇ ਆਏ ਹਾਂ ਕਿ ਉਹ ਅਕਾਲ ਪੁਰਖ ਜੋ ਕਦੀ ਸਤ ਸਰੂਪ ਧਾਰਨ ਨਹੀਂ ਕਰਦਾ ਔਰ ਹਮੇਸ਼ਾ ਸੱਚਖੰਡ ਦੇ ਵਿੱਚ ਅਡੋਲ ਬੈਠਾ ਰਹਿੰਦਾ ਹੈ। ਸਮੇਂ-ਸਮੇਂ ਸਿਰ ਜਦੋਂ ਵੀ ਉਸਨੇ ਮਾਤ ਲੋਕ ਤੇ ਕੋਈ ਖੇਡ ਕਰਨੀ ਹੈ ਔਰ ਉਹ ਕਿਸੇ ਵੀ ਗੁਰੂ ਅਵਤਾਰ ਪੈਗੰਬਰ ਦੀ ਡਿਊਟੀ ਲਾਉਂਦਾ ਹੈ ਔਰ ਉਸ ਨੂੰ ਇੱਕ ਨਾਮ ਕਲਮਾ ਦਿੰਦਾ ਹੈ ਔਰ ਉਹਦੇ ਨਾਲ ਨਾਲ ਉਹਨੂੰ ਮੋਹਲਤਾਂ ਦੇ ਦਿੱਤੀਆਂ ਜਾਂਦੀਆਂ ਨੇ, ਉਹਨੂੰ ਸਮਾਂ ਦੇ ਦਿੱਤਾ ਜਾਂਦਾ ਹੈ। ਔਰ ਸਮੇਂ ਦੇ ਮੁਤਾਬਕ ਉਹ ਗੁਰੂ ਅਵਤਾਰ ਪੈਗੰਬਰ ਆ ਕੇ ਮਾਤ ਲੋਕ ਤੇ ਉਸ ਨਾਮ ਦਾ ਹੋਕਾ ਦਿੰਦੇ ਨੇ। ਔਰ ਜਦੋਂ ਉਹਨਾਂ ਦਾ ਸਮਾਂ ਪੂਰਾ ਹੋ ਜਾਂਦਾ ਹੈ, ਉਹ ਆਪਣੇ ਦਿੱਤੇ ਹੋਏ ਨਾਮ ਕਲਮੇ ਦਾ ਡੰਕਾ ਵਜਾ ਕੇ ਫਿਰ ਉਸ ਅਕਾਲ ਪੁਰਖ ਦੀ ਜੋਤ ਵਿੱਚ ਜਾ ਕੇ ਲੀਨ ਹੋ ਜਾਂਦੇ। ਕਿਉਂਕਿ ਇਹ ਜਿਹੜਾ ਟੌਪਿਕ ਹੈ, ਇਹ ਬੜਾ ਲੰਬਾ ਚੌੜਾ ਹੈ, ਕਿਉਂਕਿ ਇਹ ਜੋ ਖੇਡ ਹੈ ਜੀਵ ਦੀ ਅਕਲ ਬੁੱਧੀ ਤੋਂ ਬਾਹਰ ਦੀ ਹੈ। ਅਗਰ ਕੋਈ ਜੀਵ ਚਾਹੇ ਕਿ ਮੈਂ ਚਾਰ ਕਲਾਸਾਂ ਪੜ੍ਹ ਕੇ, ਕੋਈ ਗ੍ਰੰਥ ਪੜ੍ਹ ਕੇ ਉਸ ਪਰਮੇਸ਼ਰ ਬਾਰੇ ਜਾਣ ਸਕਾਂ, ਉਹ ਉਸ ਦੀ ਭੁੱਲ ਹੈ।
ਕਿਉਂਕਿ ਪਰਮੇਸ਼ਰ ਦੀ ਜੋ ਖੇਡ ਹੈ, ਜੋ ਉਸ ਦੀ ਬਾਣੀ ਹੈ, ਉਹ ਜੀਵ ਦੀ ਅਕਲ ਬੁੱਧੀ ਤੋਂ ਬਾਹਰ ਹੈ ਤੇ ਸਮੁੰਦਰ ਦੀ ਡੂੰਘਾਈ ਤੋਂ ਵੀ ਜ਼ਿਆਦਾ ਹੈ। ਜਿਸ ਤਰ੍ਹਾਂ ਸਮੁੰਦਰ ਦੀ ਡੂੰਘਾਈ ਦਾ ਆਪਾਂ ਨਾਪ ਨਹੀਂ ਸਕਦੇ, ਇਸੇ ਤਰ੍ਹਾਂ ਹੀ ਪਰਮੇਸ਼ਰ ਬਾਰੇ ਆਪਾਂ ਜੀਵ ਅਕਲ ਬੁੱਧੀ ਦੇ ਨਾਲ ਉਹਦਾ ਸਾਰ ਨਹੀਂ ਪਾ ਸਕਦੇ, ਕਿਉਂਕਿ ਉਸ ਅਕਾਲ ਪੁਰਖ ਨੇ ਅੱਜ ਤੱਕ ਕਿਸੇ ਵੀ ਗੁਰੂ ਪੀਰ ਪੈਗੰਬਰ ਅਵਤਾਰ ਨੂੰ ਆਪਣਾ ਭੇਤ ਨਹੀਂ ਦਿੱਤਾ ਔਰ ਉਹਨੇ ਮਾਤ ਲੋਕ ਤੇ ਹਮੇਸ਼ਾ ਨਵੀਂ ਤੋਂ ਨਵੀਂ ਖੇਡ ਕੀਤੀ ਹੈ। ਹੁਣ ਥੋੜਾ ਜਿਹਾ ਆਪਾਂ ਇਸ ਬਾਰੇ ਆਪ ਜੀ ਨੂੰ ਜਾਣਕਾਰੀ ਦਿੰਦੇ ਹਾਂ ਕਿ ਇਹ ਗੱਲ ਕੀ ਹੈ, ਕਿਉਂਕਿ ਜਿੰਨੇ ਵੀ ਗੁਰੂ ਅਵਤਾਰ ਪੈਗੰਬਰ ਇਸ ਮਾਤ ਲੋਕ ਤੇ ਆਏ, ਇਹਨਾਂ ਆਪਾਂ ਪਿੱਛੇ ਚੌਂ ਯੁੱਗਾਂ ਦੀ ਗੱਲ ਕਰਦੇ ਹਾਂ ਕਿ ਇਹਨਾਂ ਚੌਂ ਯੁੱਗਾਂ ਦੇ ਵਿੱਚ ਸਤਯੁਗ ਦੇ ਵਿੱਚ 18 ਅਵਤਾਰਾਂ ਦਾ ਆਉਣਾ ਹੋਇਆ ਔਰ ਤ੍ਰੇਤਾ ਦੇ ਵਿੱਚ ਦੋ ਅਵਤਾਰਾਂ ਦਾ ਆਉਣਾ ਹੋਇਆ, ਰਾਮ ਜੀ ਤੇ ਪਰਸਰਾਮ, ਔਰ ਦੁਆਪਰ ਦੇ ਵਿੱਚ ਦੋ ਅਵਤਾਰਾਂ ਦਾ ਆਉਣਾ ਹੋਇਆ ਔਰ ਕਲਯੁਗ ਦੇ ਵਿੱਚ ਇੱਕ ਅਵਤਾਰ ਦਾ ਆਉਣਾ ਹੋਇਆ ਔਰ ਉਸ ਤੋਂ ਬਾਅਦ ਤਿੰਨ ਪੈਗੰਬਰ ਸਾਹਿਬਾਂ ਦੀ ਡਿਊਟੀ ਲੱਗੀ ਇਸ ਮਾਤ ਲੋਕ ਤੇ। ਉਸ ਤੋਂ ਬਾਅਦ 10 ਗੁਰੂ ਸਾਹਿਬਾਂ ਦਾ ਆਉਣਾ ਹੋਇਆ ਔਰ ਸਾਰਿਆਂ ਨੇ ਹੀ ਇਸ ਦੇ ਆਉਣ ਦੀਆਂ ਪੇਸ਼ੀਨ ਗੋਈਆਂ ਸਾਨੂੰ ਧਾਰਮਿਕ ਗ੍ਰੰਥਾਂ ਦੇ ਵਿੱਚ ਕੀਤੀਆਂ ਕਿ ਉਹ ਅਕਾਲ ਪੁਰਖ ਕਲਯੁਗ ਦੇ ਅੰਤ ਵਿੱਚ ਮਾਤ ਲੋਕ ਤੇ ਸਤ ਸਰੂਪ ਧਾਰਨ ਕਰੇਗਾ ਔਰ ਉਹਨਾਂ ਨੇ ਆਪਣੀ ਪਹਿਚਾਣ ਵੀ ਦਿੱਤੀ। ਹੁਣ ਤ੍ਰੇਤਾ ਦੇ ਵਿੱਚ ਰਾਮ ਜੀ ਦੇ ਨਾਲ ਵਾਲਮੀਕ ਜੀ ਨੇ ਵੀ ਇਸ ਦੀ ਪੇਸ਼ੀਨਗੋਈ ਕੀਤੀ ਹੈ ਕਿ ਜਦੋਂ ਉਹ ਅਕਾਲ ਪੁਰਖ ਨੇ ਸਤ ਸਰੂਪ ਧਾਰਨ ਕੀਤਾ ਤੇ ਉਸ ਦੇ ਜੋ ਸਿੱਖ ਹਨ ਉਹ ਇੱਕ ਨਾਮ ਲਿਆ ਕਰਨਗੇ। ਉਹ ਕਿਹੜਾ ਨਾਮ? ਜੋ ਆਪ ਜੀ ਨੇ ਸੁਣਿਆ, ਸੋਹਣ ਨਾਰਾਇਣ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਉਸ ਤੋਂ ਬਾਅਦ ਉਹਦੀ ਅਗਲੀ ਪਹਿਚਾਣ ਕੀ ਹੋਏਗੀ ਕਿ ਉਹ ਆਪਣੇ ਸੀਸ ਤੇ ਪੰਜ ਮੁਖੀ ਤਾਜ ਪਹਿਨੇਗਾ।
ਔਰ ਉਸ ਤੋਂ ਬਾਅਦ ਦੁਆਪਰ ਦੇ ਵਿੱਚ ਕ੍ਰਿਸ਼ਨ ਮਹਾਰਾਜ ਜੀ ਨੇ ਵੀ ਇਸ ਦੀ ਪੇਸ਼ੀਨਗੋਈ ਕੀਤੀ ਹੈ ਕਿ ਅਰਜਨ ਕ੍ਰਿਸ਼ਨ ਜੀ ਨੂੰ ਪੁੱਛਦੇ ਆ ਕਿ ਐ ਕ੍ਰਿਸ਼ਨ, ਤੂੰ ਕਹਿੰਦਾ ਜਦੋਂ ਮੇਰਾ ਕਾਨਾਂ ਦਾ ਕਾਨ ਆਇਆ ਤੇ ਕੀ ਉਦੋਂ ਉਹ ਤੇਰਾ ਨਾਮ ਲਿਆ ਕਰਨਗੇ? ਕ੍ਰਿਸ਼ਨ ਕਿਹਾ, ਨਹੀਂ, ਮੈਂ ਤੇ ਪੰਜ ਤੱਤ ਸਰੀਰ ਦਾ ਬੰਦਾ ਹਾਂ, ਮੈਂ ਕੱਲ ਨੂੰ ਨਾਸ਼ ਹੋ ਜਾਣਾ, ਇਸ ਕਰਕੇ ਮੇਰਾ ਕਾਨਾਂ ਦਾ ਕਾਨ ਜੋ ਹੈ ਉਹ ਨਿਰਗੁਣ ਧਾਰ ਕਰਕੇ ਆਏਗਾ। ਔਰ ਉਸ ਨੇ ਵੀ ਉਹਨੇ ਆਪਣੀ ਪਹਿਚਾਣ ਦਿੱਤੀ ਨਾਲ ਕਿ ਉਹ ਪੰਜ ਮੁਖੀ ਤਾਜ ਪਹਿਨੇਗਾ ਤੇ ਨਾਲ ਹੀ ਉਹਦੇ ਜਿਹੜੇ ਸਿੱਖ ਹੈ ਇਹ ਸੋਹੰਗ ਸ਼ਬਦ ਦਾ ਨਾਮ ਪੰਜ ਵਾਰੀ ਲਿਆ ਕਰਨ। ਉਸ ਤੋਂ ਬਾਅਦ ਤਿੰਨ ਪੈਗੰਬਰ ਸਾਹਿਬਾਂ ਦਾ ਆਉਣਾ ਹੋਇਆ। ਈਸਾ ਜੀ ਨੇ ਵੀ ਇਸ ਗੱਲ ਦੀ ਪੇਸ਼ੀਨਗੋਈ ਕੀਤੀ ਕਿ ਮੈਨੂੰ ਸੱਚਖੰਡ ਦੇ ਵਿੱਚ ਜਦੋਂ ਮੇਰਾ ਨੂਰੀ ਅੱਬਾ ਆਇਆ ਤੇ ਉਸ ਦੇ ਸਿਰ ਤੇ ਉਹਦਾ ਨਾਮ ਲਿਖਿਆ ਹੋਏਗਾ। ਕਿਹੜਾ ਨਾਮ? ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਰ ਉਹ ਪੰਜ ਮੁਖੀ ਤਾਜ ਪਹਿਨੇਗਾ। ਜੇ ਤੁਸੀਂ ਬੜੇ ਧਿਆਨ ਨਾਲ ਦੇਖੋ, ਹਜ਼ੂਰ ਸ਼ਹਿਨਸ਼ਾਹ ਜੀ ਨੇ ਜੋ ਪੰਜ ਮੁਖੀ ਤਾਜ ਪਹਿਨਿਆ ਹੈ ਉਹਦੇ ਉੱਤੇ ਉਹਦਾ ਨਾਮ ਲਿਖਿਆ ਹੋਇਆ ਹੈ। ਕਿਹੜਾ ਨਾਮ? ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹ ਇਹਦਾ ਇਹ ਨਾਮ ਹੈ, ਇਹ ਨਿਰਗੁਣ ਧਾਰ ਹੈ। ਉਸ ਤੋਂ ਬਾਅਦ 10 ਗੁਰੂ ਸਾਹਿਬਾਨ ਆਏ, ਨਾਨਕ ਪਾਤਸ਼ਾਹ ਜੀ ਨੇ ਵੀ ਇਹ ਪੇਸ਼ੀਨਗੋਈ ਕੀਤੀ ਹੈ। ਉਸ ਤੋਂ ਬਾਅਦ ਗੁਰੂ ਗੋਬਿੰਦ ਪਾਤਸ਼ਾਹ ਜੀ ਨੇ ਵੀ ਕੀਤੀ ਹੈ। ਕਿਉਂਕਿ ਸਮਾਂ ਘੱਟ ਹੈ, ਮੈਂ ਥੋੜਾ ਜਿਹਾ ਅੱਗੇ ਚੱਲ ਜਾਣਾ, ਕਿਉਂਕਿ ਉਸ ਅਕਾਲ ਪੁਰਖ ਨੇ ਮਾਤ ਲੋਕ ਤੇ ਸਤ ਸਰੂਪ ਧਾਰਨ ਕਰਨ ਤੋਂ ਬਾਅਦ ਕੀਤਾ ਕੀ, ਸਾਨੂੰ ਕੀ ਬਖਸ਼ਿਸ਼ਾਂ ਕੀਤੀਆਂ, ਕਿਉਂਕਿ ਆਪਾਂ ਨੂੰ ਤੇ ਇੱਕ ਨਵਾਂ ਮਾਰਗ ਦਿੱਤਾ ਹੈ ਮਾਲਕ ਨੇ। ਕਿਹੜਾ ਮਾਰਗ? ਭਗਤ ਤੇ ਭਗਵਾਨ ਦਾ। ਹੁਣ ਇਸ ਗੱਲ ਨੂੰ ਜਿਹੜੇ ਮੇਰੇ ਵੀਰ ਬਾਹਰੋਂ ਆਏ ਆ ਉਹ ਇਸ ਚੀਜ਼ ਨੂੰ ਵਿਚਾਰ ਕਰੋ ਕਿ ਭਗਤ ਬਣਨ ਵਾਸਤੇ ਆਪਾਂ ਨੂੰ ਕਿੰਨੇ ਯੋਗ ਅਭਿਆਸ, ਪਾਠ, ਪੂਜਾ ਸਭ ਕੁਝ ਕਰਨਾ ਪੈਂਦਾ ਹੈ, ਲੇਕਿਨ ਭਗਤ ਨੂੰ ਦਰਸ ਫੇਰ ਨਹੀਂ ਹੁੰਦਾ ਤੇ ਨਾ ਹੀ ਉਹ ਰੁਤਬਾ ਪ੍ਰਾਪਤ ਹੁੰਦਾ ਹੈ। ਤੇ ਉਹ ਮਾਲਕ ਨੇ ਆ ਕੇ ਆਪਣੀ ਕਿਰਪਾ ਤੇ ਰਹਿਮਤ ਦੇ ਨਾਲ ਇਹਨਾਂ ਨੂੰ ਭਗਤਾਂ ਦਾ ਰੁਤਬਾ ਦਿੱਤਾ। ਇਹ ਕੋਈ ਆਪਣੀ ਭਗਤੀ ਨਾਲ ਨਹੀਂ ਬਣੇ, ਸਿਰਫ ਇਹਦੀ ਰਹਿਮਤ ਤੇ ਕਿਰਪਾ ਦੇ ਨਾਲ ਭਗਤਾਂ ਦਾ ਰੁਤਬਾ ਦਿੱਤਾ। ਇਹ ਖੇਡ ਸਾਰੀ ਭਗਤ ਤੇ ਭਗਵਾਨ ਦੀ ਹੈ। ਸੋ ਇਸ ਵਾਸਤੇ ਤੁਸੀਂ ਕੀ ਕਰਨਾ? ਤੁਸੀਂ ਜਿੱਥੇ ਜੁੜੇ ਹੋ ਜੁੜੇ ਰਹੋ। ਅਸੀਂ ਨਹੀਂ ਕਹਿੰਦੇ ਤੁਹਾਨੂੰ ਕਿ ਤੁਸੀਂ ਉਧਰੋਂ ਛੱਡ ਕੇ ਤੇ ਇੱਧਰ ਆ ਜਾਓ।
ਤੁਸੀਂ ਰਾਮ ਰਾਮ ਕਹਿੰਦੇ ਹੋ, ਕ੍ਰਿਸ਼ਨ ਰਾਧਾ ਕ੍ਰਿਸ਼ਨ ਕਹਿੰਦੇ ਹੋ, ਸੀਤਾ ਰਾਮ ਕਹਿੰਦੇ ਹੋ, ਵਾਹਿਗੁਰੂ ਕਹਿੰਦੇ ਹੋ, ਅੱਲਾਹੂ ਕਹਿੰਦੇ ਹੋ, ਅੰਨਾਹੂ ਕਹਿੰਦੇ ਹੋ, ਜੋ ਕੁਛ ਹੈ। ਸਾਡੀ ਇੱਕ ਬੇਨਤੀ ਹੈ ਆਪ ਜੀ ਨੂੰ ਕਿ ਤੁਸੀਂ ਸਿਰਫ ਇੱਕ ਗੱਲ ਕਰਨੀ ਹੈ ਕਿ ਐ ਮਾਲਕ, ਜੇ ਤੂੰ ਇਸ ਮਾਤ ਲੋਕ ਤੇ ਆਪਣਾ ਪ੍ਰਗਟਾਵਾ ਕਰ ਦਿੱਤਾ ਤੇ ਸਾਡੀ ਆਤਮਾ ਨੂੰ ਵੀ ਆਪਣੇ ਚਰਨਾਂ ਦੇ ਨਾਲ ਜੋੜ ਲੈ। ਸ਼ਬਦ ਇੱਕੋ ਹੀ ਹੈ, ਕਿਹੜਾ? ਸੋ ਹੰਗ। ਸੋ ਦਾ ਭਾਵ ਹੈ ਪ੍ਰਮਾਤਮਾ, ਹੰਗ ਦਾ ਭਾਵ ਹੈ ਆਤਮਾ। ਆਤਮਾ ਨੇ ਪ੍ਰਮਾਤਮਾ ਨੂੰ ਬੇਨਤੀ ਕਰਨੀ ਹੈ, ਅਰਦਾਸ ਕਰਨੀ ਹੈ। ਤੁਸੀਂ ਇਹ ਤਾਂ ਕਰ ਸਕਦੇ ਹੋ ਕਿ ਐ ਪ੍ਰਮਾਤਮਾ, ਮੈਂ ਤੈਨੂੰ ਨਹੀਂ ਮਿਲ ਸਕਦਾ, ਮੇਰੀ ਆਤਮਾ ਤੈਨੂੰ ਨਹੀਂ ਲੱਭ ਸਕਦੀ, ਇਸ ਕਰਕੇ ਤੂੰ ਕਿਰਪਾ ਕਰ ਤੇ ਮੇਰੀ ਆਤਮਾ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਲੈ। ਪਰ ਇਹ ਬੇਨਤੀ ਤੁਹਾਡੀ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ? ਨਿਰਇੱਛਤ ਹੋਣੀ ਚਾਹੀਦੀ ਹੈ। ਉਹਦੇ ਵਿੱਚ ਤੁਹਾਡਾ ਕੋਈ ਸਵਾਰਥ ਨਹੀਂ ਹੋਣਾ ਚਾਹੀਦਾ। ਤੁਸੀਂ ਇਹ ਪ੍ਰਮਾਤਮਾ ਦੇ ਅੱਗੇ ਬੇਨਤੀ ਕਰਨੀ ਹੈ ਕਿ ਐ ਪ੍ਰਮਾਤਮਾ, ਤੂੰ ਮੇਰਾ ਹੈ ਤੇ ਮੈਂ ਤੇਰਾ, ਇਹ ਮੇਰੀ ਆਤਮਾ ਤੇਰੀ ਹੈ ਤੇ ਤੂੰ ਮੇਰਾ ਹੈ। ਸਿਰਫ ਇਹ ਬੇਨਤੀ ਤੁਸੀਂ ਕਰਨੀ ਹੈ। ਤੁਸੀਂ ਜਿੱਥੇ ਜੁੜੇ ਹੋ ਜੁੜੇ ਰਹੋ, ਉਹਦੇ ਨਾਲ ਇੱਕ ਇਹ ਸ਼ਬਦ ਜੋੜ ਲੈਣਾ ਹੈ। ਜਦੋਂ ਵੀ ਸੁਬਾਹ ਸ਼ਾਮ ਦੁਪਹਿਰ ਜਦੋਂ ਤੁਹਾਨੂੰ ਮੌਕਾ ਮਿਲਦਾ ਹੈ, ਨਹੀਂ ਤਾਂ ਸੁਬਾਹ ਸ਼ਾਮ ਤੇ ਜ਼ਰੂਰ ਇਹ ਗੱਲ ਕਰ ਲਵੋ ਕਿ ਐ ਪ੍ਰਮਾਤਮਾ, ਮੇਰੀ ਆਤਮਾ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਾ, ਤੂੰ ਮੇਰਾ ਤੇ ਮੈਂ ਤੇਰਾ। ਇਸ ਗੱਲ ਦੀ ਆਪਾਂ ਅਰਦਾਸ ਬੇਨਤੀ ਜ਼ਰੂਰ ਕਰਨੀ ਹੈ। ਤੇ ਮੈਨੂੰ ਇਹ ਯਕੀਨ ਹੈ ਸਾਨੂੰ ਸਾਰਿਆਂ ਨੂੰ ਕਿ ਤੁਹਾਡੀ ਆਤਮਾ ਨੂੰ ਪਰਮਾਤਮਾ ਜ਼ਰੂਰ ਦਰਸ ਦਊਗਾ। ਦਰਸ ਕਿੱਥੇ ਹੋਊ? ਇਸ ਦਸਮ ਦਵਾਰੀ ਦੇ ਵਿੱਚ। ਜਦੋਂ ਤੁਸੀਂ ਤੂੰ ਮੇਰਾ ਤੇ ਮੈਂ ਤੇਰੇ ਦੀ ਗੱਲ ਕਰੋਗੇ, ਉਹਦਾ ਜਾਪ ਕਰੋਗੇ, ਤੁਹਾਡੇ ਅੰਦਰ ਜਿਹੜੇ ਪੰਜ ਚੋਰ ਬੈਠੇ ਆ, ਪਤਾ ਨਾ ਪੰਜ ਚੋਰ ਕਿਹੜੇ ਆ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਉਹੀ ਚੀਜ਼ਾਂ ਸਾਨੂੰ ਉਸ ਪਰਮਾਤਮਾ ਦੇ ਨਾਲ ਜੁੜਨ ਨਹੀਂ ਦਿੰਦੀਆਂ। ਸੋ ਇਸ ਵਾਸਤੇ ਜਦੋਂ ਤੁਸੀਂ ਤੂੰ ਮੇਰਾ ਤੇ ਮੈਂ ਤੇਰੇ ਦੀ ਗੱਲ ਕਰੋਗੇ, ਉਹ ਪੰਜ ਚੋਰ ਜਿਹੜੇ ਆ ਉਹ ਸ਼ਾਂਤ ਰਹਿਣਗੇ, ਤੁਹਾਡੀ ਆਤਮਾ ਉਸ ਪ੍ਰਭੂ ਦੇ ਚਰਨਾਂ ਦੇ ਨਾਲ ਜੁੜੇਗੀ। ਸੋ ਇਸ ਜੈਕਾਰੇ ਦਾ ਭਾਵ ਅਰਥ ਕੀ ਹੈ? ਇਹ ਕਿਸੇ ਪੰਜ ਤੱਤ ਸਰੀਰ ਵਾਲੇ ਬੰਦੇ ਦਾ ਨਾਮ ਨਹੀਂ ਲੈਂਦੇ।
ਪਿਆਰ ਨਾਲ ਸਰਵਣ ਕਰੋ ਕਿ ਸੋਹੰਗ, ਸੋਹੰਗ ਦਾ ਤੁਹਾਨੂੰ ਭਾਵ ਮੈਂ ਪਹਿਲਾਂ ਹੀ ਦੱਸ ਦਿੱਤਾ। ਸੋ ਪਰਮਾਤਮਾ, ਹੰਗ ਆਤਮਾ, ਆਤਮਾ ਤੇ ਪਰਮਾਤਮਾ, ਪਰਮਾਤਮਾ ਤੇ ਆਤਮਾ, ਤੂੰ ਮੇਰਾ ਤੇ ਮੈਂ ਤੇਰਾ। ਪਰਮਾਤਮਾ ਆਤਮਾ ਨੂੰ ਸੰਦੇਸ਼ ਦਿੰਦੇ ਆ ਕਿ ਐ ਆਤਮਾ, ਤੂੰ ਮੇਰੀ ਯਾਦ ਕਰ। ਯਾਦ ਕਿਉਂ ਕੀਤੀ ਜਾਵੇ? ਕਿ ਮੇਰੇ ਵਿੱਚ ਕੁਝ ਗੁਣ ਨੇ, ਮੇਰੇ ਵਿੱਚ ਕੁਝ ਵਿਸ਼ੇਸ਼ਤਾਈਆਂ ਨੇ, ਜਿਸ ਕਰਕੇ ਮੈਂ ਮਾਤ ਲੋਕ ਤੇ ਪ੍ਰਤੀਕ ਤੇ ਪ੍ਰਸਿੱਧ ਹੁੰਨਾ। ਉਹ ਕਿਹੜਾ ਗੁਣ ਹੈ? ਕਿ ਸਭ ਤੋਂ ਪਹਿਲਾ ਮੇਰਾ ਗੁਣ ਹੈ ਕਿ ਮੈਂ ਮਹਾਰਾਜ ਹਾਂ। ਮੈਂ ਰਾਜਿਆਂ ਦਾ ਰਾਜਾ, ਪਾਤਸ਼ਾਹ ਦਾ ਪਾਤਸ਼ਾਹ, ਸ਼ਹਿਨਸ਼ਾਹ ਦਾ ਸ਼ਹਿਨਸ਼ਾਹ, ਮੇਰੇ ਤੋਂ ਵੱਡਾ ਹੋਰ ਕੋਈ ਹੈ ਨਹੀਂ। ਉਸ ਤੋਂ ਅੱਗੇ ਆਉਂਦਾ ਹੈ ਸ਼ੇਰ ਸਿੰਘ। ਹੁਣ ਜਦੋਂ ਸ਼ੇਰ ਸਿੰਘ ਨਾਮ ਆਉਂਦਾ ਹੈ ਤੇ ਮਨ ਦੇ ਵਿੱਚ ਇੱਕ ਸਵਾਲ ਉੱਠਦਾ ਹੈ ਕਿ ਸ਼ਾਇਦ ਇਹ ਕਿਸੇ ਪੰਜ ਤੱਤ ਦੇ ਦਾ ਨਾਮ ਲੈਂਦੇ ਆ, ਲੇਕਿਨ ਨਹੀਂ, ਸ਼ੇਰ ਤੋਂ ਭਾਵ ਹੈ ਕਿ ਉਹ ਪ੍ਰਮਾਤਮਾ ਇੱਕ ਭੈ ਦੇਣ ਵਾਲੀ ਸਰਬ ਸ੍ਰਿਸ਼ਟੀ ਨੂੰ ਆਪਣੇ ਭੈ ਵਿੱਚ ਰੱਖਦਾ ਹੈ। ਤੇ ਸਿੰਘ ਤੋਂ ਭਾਵ ਹੈ ਕਿ ਜਿੱਥੇ ਉਹ ਭੈ 'ਚ ਰੱਖਦਾ, ਉਹ ਸਾਰੀ ਕਾਇਨਾਤ ਨੂੰ ਆਪਣੇ ਹੁਕਮ ਅੰਦਰ ਚਲਾਉਂਦਾ ਵੀ ਹੈ। ਇਹ ਜਿੰਨੇ ਵੀ ਸੂਰਜ, ਚੰਦ, ਆਕਾਸ਼, ਗਗਨ ਗਗਨੰਤਰ, ਬ੍ਰਹਿਮੰਡ ਖੰਡ ਨੇ, ਉਹਦੇ ਹੁਕਮ ਅੰਦਰ ਚੱਲਦੇ। ਉਸ ਤੋਂ ਅੱਗੇ ਆਉਂਦਾ ਹੈ ਵਿਸ਼ਨੂੰ। ਵਿਸ਼ਨੂੰ ਤੋਂ ਇਹ ਕੋਈ ਦੇਵਤਾ ਨਹੀਂ ਹੈ ਕਿ ਉਹ ਪ੍ਰਮਾਤਮਾ ਜੇ ਉਹ ਨਿਰਗੁਣਧਾਰ ਹੈ, ਰਾਜਿਆਂ ਦਾ ਰਾਜਾ ਹੈ, ਪਾਤਸ਼ਾਹ ਦਾ ਪਾਤਸ਼ਾਹ ਹੈ, ਸ਼ਹਿਨਸ਼ਾਹ ਦਾ ਸ਼ਹਿਨਸ਼ਾਹ ਹੈ, ਇੱਕ ਭੈ ਦੇਣ ਵਾਲੀ ਸਮਰੱਥ ਤਾਕਤ ਹੈ, ਔਰ ਉਹਦੇ ਨਾਲ ਨਾਲ ਉਹ ਸਰਬ ਦਾ ਪ੍ਰਤਿਪਾਲਕ ਵੀ ਹੈ। ਸਾਰੀ ਸ੍ਰਿਸ਼ਟੀ 84 ਲੱਖ ਜੂਨੀ ਜਿਹੜੀ ਹੈ, ਉਹਦਾ ਪ੍ਰਤਿਪਾਲਕ ਕੌਣ ਹੈ? ਉਹ ਪ੍ਰਮਾਤਮਾ। ਵਿਸ਼ਨੂੰ ਰੂਪ ਹੋ ਕੇ ਉਹ ਸਰਬ ਦੀ ਪਾਲਣਾ ਕਰਦਾ ਹੈ। ਚਾਹੇ ਕੋਈ ਜੀਵ ਉਸ ਨੂੰ ਯਾਦ ਕਰਦਾ ਹੈ, ਚਾਹੇ ਨਹੀਂ ਕਰਦਾ ਹੈ, ਉਹ ਫਿਰ ਵੀ ਉਹਨੂੰ ਰੋਜੀ ਰੋਟੀ ਦਿੰਦਾ ਹੈ। ਤੇ ਜਦੋਂ ਵੀ ਕਿਤੇ ਉਸ ਨੂੰ ਕੋਈ ਭੀੜ ਪੈਂਦੀ ਹੈ ਔਰ ਉਹ ਉਹਨੂੰ ਆਤਮਾ ਯਾਦ ਕਰਦੀ ਆ, ਤੇ ਉਹ ਪ੍ਰਮਾਤਮਾ ਉਹਦੇ ਅੰਗ ਸੰਗ ਸਹਾਈ ਹੁੰਦਾ। ਉਸ ਤੋਂ ਅੱਗੇ ਆਉਂਦਾ ਹੈ ਭਗਵਾਨ ਕਿ ਐ ਆਤਮਾ, ਤੂੰ ਉਸ ਦੀ ਜੈ ਕਰਨੀ ਹੈ ਜਿਹੜਾ ਨਿਰਗੁਣ ਹੈ, ਨਿਰੰਕਾਰ ਹੈ, ਨਿਰਾਕਾਰ ਹੈ, ਬੇਪਰਵਾਹ ਹੈ, ਜੋ ਸਰੂਪ ਹੈ, ਤੂੰ ਉਸ ਦੀ ਜੈ ਕਰਨੀ। ਸੋ ਇਸ ਵਾਸਤੇ ਇਸ ਜੈਕਾਰੇ ਦਾ ਭਾਵ ਅਰਥ ਇਹ ਹੈ। ਸੋ ਇਸ ਵਾਸਤੇ ਹਜ਼ੂਰ ਸ਼ਹਿਨਸ਼ਾਹ ਜੀ ਨੇ ਸਾਨੂੰ ਬਖਸ਼ਿਸ਼ਾਂ ਹੋਰ ਕੀ ਕੀਤੀਆਂ। ਨਾਮ ਦੀ ਬਖਸ਼ਿਸ਼ ਆਪ ਜੀ ਨੂੰ ਸਾਰਿਆਂ ਨੂੰ ਦੱਸ ਦਿੱਤਾ। ਸੰਖੇਪ ਰੂਪ ਦੇ ਵਿੱਚ ਇਸ ਨਾਮ ਦੀ ਵਡਿਆਈ ਹੈ ਕਿ ਇਹ ਨਾਮ ਜੇ ਆਪਾਂ 5 ਵਾਰੀ ਸਵੇਰੇ, 5 ਵਾਰੀ ਸ਼ਾਮ ਨੂੰ ਲੈਂਦੇ ਹਾਂ ਤੇ ਆਪਾਂ 84 ਤੋਂ ਮੁਕਤ ਹੋ ਸਕਦੇ ਹਾਂ। ਉਸ ਤੋਂ ਬਾਅਦ ਸੱਤ ਰੰਗ ਨਿਸ਼ਾਨ ਦੀ ਬਖਸ਼ਿਸ਼ ਕੀਤੀ ਗਈ। ਇਹ ਸੱਤ ਰੰਗ ਨਿਸ਼ਾਨਾਂ ਦੀ ਵੀ ਪੁਰਾਤਨ ਸਮੇਂ ਤੋਂ ਮੰਗ ਸੀ ਸੱਤਾਂ ਰੰਗਾਂ ਦੀ, ਕਿਉਂਕਿ ਜਿਵੇਂ ਜਿਵੇਂ ਗੁਰੂ ਅਵਤਾਰ ਪੈਗੰਬਰ ਮਾਤ ਲੋਕ ਤੇ ਆਏ, ਇਸੇ ਤਰ੍ਹਾਂ ਹੀ ਇਹ ਰੰਗ ਵੀ ਉਹਨਾਂ ਦੇ ਨਾਲ ਅਲੱਗ-ਅਲੱਗ ਆਉਂਦੇ ਰਹੇ। ਕਿਸੇ ਨੇ 2 ਰੰਗ ਮੰਗੇ, ਕਿਸੇ ਨੇ 3 ਰੰਗ ਮੰਗੇ, ਕਿਸੇ ਨੇ 5 ਰੰਗ ਮੰਗੇ, ਕਿਸੇ ਨੇ 7 ਰੰਗ। ਤੇ ਇਹਨਾਂ ਸੱਤਾਂ ਰੰਗਾਂ ਨੇ ਵੀ ਪੁਕਾਰ ਕੀਤੀ ਰਾਮ ਜੀ ਦੇ ਕੋਲ, ਕ੍ਰਿਸ਼ਨ ਜੀ ਕੋਲ, ਨਾਨਕ ਪਾਤਸ਼ਾਹ ਜੀ ਦੇ ਕੋਲ, ਤੇ ਜਵਾਬ ਕੀ ਮਿਲਿਆ ਕਿ ਤੁਹਾਡੀ ਇਹ ਮੰਗ ਜ਼ਰੂਰ ਪੂਰੀ ਹੋਏਗੀ। ਲੇਕਿਨ ਕਦੋਂ? ਕਿ ਜਦੋਂ ਉਹ ਅਕਾਲ ਪੁਰਖ ਪ੍ਰਮਾਤਮਾ ਮਾਤ ਲੋਕ ਤੇ ਸਤ ਸਰੂਪ ਧਾਰਨ ਕਰੇਗਾ, ਉਹਦੇ ਕੋਲ ਤੁਹਾਨੂੰ ਇਕੱਠਿਆਂ ਕਰਨ ਦਾ ਢੰਗ ਹੈ, ਉਹ ਤੁਹਾਨੂੰ ਮਾਣ ਵਡਿਆਈ ਦੇਵੇਗਾ। ਹੁਣ ਜਿਹੜਾ ਤੁਸੀਂ ਇਹ ਸਤ ਸਰੂਪ ਦੇਖ ਰਹੇ ਹੋ, ਹਜ਼ੂਰ ਸ਼ਹਿਨਸ਼ਾਹ ਜੀ ਨੇ ਇਸੇ ਤਰ੍ਹਾਂ ਸਿੰਘਾਸਣ ਦੇ ਉੱਤੇ ਬੈਠ ਕੇ 24 ਗ੍ਰੰਥਾਂ ਦੀ ਰਚਨਾ ਕੀਤੀ ਹੈ ਤੇ ਨਾਲ ਹੀ ਇਹਨਾਂ ਸੱਤਾਂ ਰੰਗਾਂ ਨੂੰ ਮਾਣ ਵਡਿਆਈ ਦਿੱਤੀ ਕਿ ਜਦੋਂ ਵੀ ਮੇਰੇ ਗੁਰਸਿੱਖ ਇੱਥੇ ਕਿਤੇ ਵੀ ਮੇਰਾ ਜਸ ਗਾਉਣਗੇ, ਸਿੰਘਾਸਣ ਦੇ ਨਾਲ ਸੱਜੇ ਪਾਵੇ ਦੇ ਨਾਲ ਇਹ ਝੂਲਦਾ ਰਹੇਗਾ। ਇਹ ਮਰਿਆਦਾ 4 ਯੁੱਗ ਰਹਿਣੀ ਹੈ। ਔਰ 24 ਗ੍ਰੰਥਾਂ ਦੀ ਰਚਨਾ, ਉਹਨਾਂ ਦੇ ਵਿੱਚ ਤ੍ਰੈ ਕਾਲ ਦੀ ਬਾਣੀ ਹੈ। ਜੋ ਸਮਾਂ ਬੀਤ ਗਿਆ, ਜੋ ਚੱਲ ਰਿਹਾ ਹੈ, ਜੋ ਸਮਾਂ ਅੱਗੇ ਆਉਣ ਵਾਲਾ ਹੈ, ਉਹਦੇ ਨਾਲ ਨਾਲ ਇਹ ਭਗਤਾਂ ਦੇ ਲੈਣੇ ਦੇਣੇ ਦਿੱਤੇ ਆ। ਇਹ ਜਿੰਨੇ ਚਿੱਟੇ ਕੱਪੜਿਆਂ ਵਾਲੇ ਬੈਠੇ ਆ, ਸਾਰਿਆਂ ਨੇ ਆਪ ਜੀ ਨੂੰ ਲੇਖ ਪੜ੍ਹ ਪੜ੍ਹ ਸੁਣਾਏ ਆ। ਇਹ ਲੇਖ ਕਿਤੇ ਇੱਕ ਜਗ੍ਹਾ ਤੇ ਬੈਠ ਕੇ ਨਹੀਂ ਲਿਖੇ ਗਏ। ਇਹ ਘਰ ਘਰ ਜਾ ਕੇ ਜਿੱਥੇ ਜਿੱਥੇ ਵੀ ਕੋਈ ਜੀਵ ਆਤਮਾ ਸੀ, ਉਹਦੇ ਘਰ ਜਾ ਕੇ ਉਹਦੇ ਘਰ ਦਾ ਐਡਰੈਸ, ਉਹਦੇ ਘਰ ਆਪਣਾ ਨਾਮ, ਉਸ ਪਰਿਵਾਰ ਦਾ, ਤੁਸੀਂ ਇਹਦੇ ਚਰਨਾਂ ਨਾਲ ਕਿਵੇਂ ਜੁੜੇ, ਕੀ ਤੁਹਾਡਾ ਲੈਣਾ ਦੇਣਾ ਸੀ, ਕਿਹੜੇ ਗੁਰੂ ਅਵਤਾਰ ਪੈਗੰਬਰ ਦੇ ਨਾਲ ਤੁਸੀਂ ਆਏ, ਤੁਹਾਡੀ ਇਹ ਮੰਗ ਸੀਗੀ ਤੇ ਉਹ ਮੰਗ ਮੈਂ ਅੱਜ ਪੂਰੀ ਕਰੀ। ਸੋ ਇਸ ਵਾਸਤੇ ਹਰ ਬਾਣੀ 24 ਗ੍ਰੰਥਾਂ ਦੀ ਰਚਨਾ ਔਰ ਭਗਤਾਂ ਵਾਸਤੇ ਭਗਤ ਦੁਆਰ। ਸੋ ਇਸ ਵਾਸਤੇ ਸਮਾਂ ਕਾਫੀ ਹੋ ਗਿਆ, ਸੈਕਟਰੀ ਸਾਹਿਬ ਵੀ ਖੜੇ ਹੋ ਗਏ ਹਨ। ਆਪਾਂ ਇਸ ਦੀ ਗੱਲ ਨੂੰ ਯਾਦ ਰੱਖਣਾ। ਪਹਿਲਾਂ ਗੱਲ ਸੀਗੀ ਪਾਠ ਪੂਜਾ ਭਗਤੀ ਦੀ, ਹੁਣ ਗੱਲ ਆਈ ਦਰਸ ਦੀ ਕਿ ਉਸ ਪਰਮਾਤਮਾ ਨੇ ਮਿਹਰ ਤੇ ਕਿਰਪਾ ਦੇ ਨਾਲ, ਹੁਣ ਮੇਰੇ ਵੀਰਾਂ ਨੇ ਪੜ੍ਹ ਪੜ੍ਹ ਸੁਣਾਇਆ ਕਿ ਜੇ ਕਿਸੇ ਨੇ ਇਹਨੂੰ ਨਮਸਕਾਰ ਕਰ ਦਿੱਤੀ, ਉਹ ਬੜੀ ਵੱਡੀ ਗੱਲ ਹੈ। ਜੇ ਕਿਸੇ ਨੇ ਇਹਦੇ ਚਰਨਾਂ ਤੇ ਨਮਸਕਾਰ ਕਰ ਦਿੱਤੀ, ਬੇੜਾ ਪਾਰ।
ਜੇ ਦਰਸ ਕਰ ਲਿਆ ਤਾਂ ਵੀ ਬੇੜਾ ਪਾਰ। ਤੇ ਇਹ ਤੋਂ ਵੱਡੀ ਹੋਰ ਕਿਰਪਾ ਕੀ ਚਾਹੀਦੀ ਆ? ਜੇ ਆਪਾਂ ਨੂੰ ਪਾਠ ਭਗਤੀ ਪੂਜਾ ਤੋਂ ਛੁਟਕਾਰਾ ਛੁੱਟਦਾ ਤੇ ਆਪਾਂ ਨੇ ਕੋਲ ਸਮਾਂ ਨਹੀਂ ਹੈਗਾ ਤੇ ਨਾ ਆਪਾਂ ਕਰਨ ਨੂੰ ਤਿਆਰ ਹੈਗੇ, ਕਿਉਂਕਿ ਆਪਾਂ ਦੁਨਿਆਵੀ ਕੰਮਾਂ ਦੇ ਵਿੱਚ ਸਾਰੇ ਰੁੱਝੇ ਹੋਏ ਹਾਂ। ਸੋ ਇਸ ਵਾਸਤੇ ਆਪਾਂ ਨੂੰ ਇੱਕ ਗੱਲ ਜ਼ਰੂਰ ਕਰ ਲੈਣੀ। ਪਹਿਲਾਂ ਵੀ ਬੇਨਤੀ ਕੀਤੀ ਆ, ਲਾਸਟ ਮੇਰੀ ਫਿਰ ਇਹੋ ਬੇਨਤੀ ਆ ਕਿ ਜਿਹੜੀਆਂ ਮੇਰੀਆਂ ਭੈਣਾਂ ਤੇ ਵੀਰ ਬਾਹਰੋਂ ਆਏ ਆ, ਉਹ ਸਿਰਫ ਇੱਕ ਕੰਮ ਜ਼ਰੂਰ ਕਰ ਲਓ ਕਿ ਉਹਨੂੰ ਆਵਾਜ਼ ਮਾਰ ਲਓ। ਕਿਹਨੂੰ? ਪ੍ਰਮਾਤਮਾ ਨੂੰ। ਆਪਾਂ ਆਵਾਜ਼ ਹੀ ਨਹੀਂ ਮਾਰਦੇ ਕਦੀ ਕਿ ਐ ਪ੍ਰਮਾਤਮਾ, ਮੇਰੀ ਆਤਮਾ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਾ, ਤੂੰ ਮੇਰਾ ਤੇ ਮੈਂ ਤੇਰਾ। ਇੱਕ ਨੇ ਇੱਕ ਨੂੰ ਮਿਲਣਾ। ਪ੍ਰਮਾਤਮਾ ਨਿਰਗੁਣ ਧਾਰ ਹੈ, ਉਹ ਨਾਸ਼ ਹੋਣ ਵਾਲਾ ਨਹੀਂ ਤੇ ਨਾ ਹੀ ਤੁਹਾਡੀ ਆਤਮਾ ਨਾਸ਼ ਹੋਣ ਵਾਲੀ ਹੈ, ਨਾ ਹੀ ਸ਼ਬਦ ਨਾਸ਼ ਹੋਣ ਵਾਲਾ ਹੈ। ਇਹ ਤਿੰਨ ਜਗ੍ਹਾ, ਤਿੰਨ ਚੀਜ਼ਾਂ ਸਦੀਵੀਂ ਰਹਿੰਦੀਆਂ। ਇਹ ਸਾਡਾ ਪੰਜ ਤੱਤ ਸਰੀਰ ਹੈ, ਜਿਸ ਦਿਨ ਆਤਮਾ ਨਿਕਲ ਗਈ, ਇਹ ਸਰੀਰ ਅਗਨੀ ਭੇਟ ਹੋ ਜਾਣਾ, ਲੇਕਿਨ ਆਤਮਾ ਨਹੀਂ ਮਰਨੀ, ਆਤਮਾ ਫਿਰ ਜਿੰਦਾ ਦੀ ਜਿੰਦਾ ਹੈ। ਇੱਕ ਨੇ ਇੱਕ ਨੂੰ ਮਿਲਣਾ, ਪੰਜਾਂ ਸੱਤਾਂ ਨੂੰ ਨਹੀਂ ਮਿਲਣਾ। ਸੋ ਇਸ ਵਾਸਤੇ ਦਾਸ ਦੀ ਇਹੋ ਬੇਨਤੀ ਹੈ ਕਿ ਇਹਦੇ ਚਰਨਾਂ ਦੇ ਵਿੱਚ ਬੇਨਤੀ ਕਰ ਲਓ ਕਿ ਐ ਪ੍ਰਮਾਤਮਾ, ਤੂੰ ਮੇਰਾ ਤੇ ਮੈਂ ਤੇਰਾ, ਤੁਹਾਨੂੰ ਉਸ ਦਾ ਜ਼ਰੂਰ ਲਾਭ ਮਿਲੇਗਾ। ਪਰ ਜਦੋਂ ਲਾਭ ਮਿਲੇਗਾ, ਫਿਰ ਤੁਸੀਂ ਇਸ ਘਰ ਵਾਲੇ ਦੇ ਨਾਲ, ਜਿਹਦੇ ਘਰ ਪ੍ਰੋਗਰਾਮ ਆ, ਉਹਨੂੰ ਜ਼ਰੂਰ ਗੱਲਬਾਤ ਕਰਨੀ ਕਿ ਮੈਂ ਉਹਦੇ ਘਰ ਗਿਆ ਸਾਂ ਤੇ ਮੈਨੂੰ ਆਹ ਚੀਜ਼ ਉਦਣ ਕਿਸੇ ਨੇ ਕਹੀ ਸੀਗੀ, ਕੋਈ ਬੋਲ ਕੇ ਗਏ ਸੀਗੇ ਤੇ ਮੈਨੂੰ ਇਹਦਾ ਆਹ ਗਿਆਨ ਹੋਇਆ। ਉਸ ਤੋਂ ਬਾਅਦ ਫਿਰ ਦੇਖੋ ਪਰਮੇਸ਼ਰ ਤੁਹਾਨੂੰ ਕਿਸ ਸਤ ਸਰੂਪ ਚ ਦਰਸ ਦਿੰਦਾ ਕਿ ਮੈਂ ਕਿੱਦਾਂ ਦਾ। ਸੋ ਦਾਸ ਇੱਥੇ ਹੀ ਖਿਮਾ ਦਾ ਜਾਚਕ ਹੈ। ਵਿਚਾਰ ਕਰਦਿਆਂ ਕੋਈ ਲਫ਼ਜ਼ ਗਲਤ ਨਿਕਲ ਗਿਆ ਹੋਵੇ, ਹਜ਼ੂਰ ਸ਼ਹਿਨਸ਼ਾਹ ਜੀ ਦੇ ਚਰਨਾਂ ਚੋਂ, ਹਰ ਸੰਗਤ ਦੇ ਚਰਨਾਂ ਚੋਂ ਖਿਮਾ ਚਾਹੁੰਦਾ। ਜੈਕਾਰੇ ਦਾ ਸਾਥ ਦਿਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।